ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਸੈਂਤੀਵਾਂ ਵਿਆਹ ਪੁਰਬ ਬਟਾਲੇ ਦੇ ਅੰਦਰ ਦਸ ਸਤੰਬਰ ਨੂੰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਸਾਡੇ ਨਾਲ ਮੌਜੂਦ ਹੈ ਜੀ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜਿਹੜੀਆਂ ਲੱਖਾਂ ਦੇ ਗਿਣਤੀ ਸੰਗਤਾਂ ਆਉਣੀਆਂ ਜਾਂ ਇਲਾਕੇ ਸੇ ਕੀ ਮੈਸੇਜ ਦੇਣਾ ਚਾਹੋ?
ਅ, ਦੇਖੋ ਜੀ, ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਜਿਹੜੇ ਸਾਡੇ ਅ, ਪੰਜਾਬ ਦੇ, ਸਾਡੇ ਦੇਸ਼ ਦੇ ਲੋਕ ਦੇਖ ਰਹੇ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦਾ ਔਰ ਉਹਨਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦਾ ਵਾਂ ਵੀ ਆਓ ਬਟਾਲੇ ਵਿਖੇ ਪਹੁੰਚੀਏ ਔਰ ਬਾਬਾ ਜੀ ਦਾ ਵਿਆਹ ਜਿਹੜਾ ਪੁਰਬ ਹੈ, ਜਿਹੜਾ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਇਸ ਵਾਰ ਵੀ ਪ੍ਰਾਪਰਲੀ ਆਪਾਂ ਤਿਆਰੀਆਂ ਜਿਹੜੀਆਂ ਉਹ ਕੱਸੀਆਂ ਹੋਈਆਂ ਨੇ। ਔਰ ਮੈਂ ਇਹੋ ਕਹੂੰਗਾ ਵੀ ਜਿਹੜੇ ਸ਼ਹਿਰ ਦੀ ਰੌਣਕ ਹੈ, ਇਹ ਪਹਿਲਾਂ ਵੀ ਰੌਣਕ ਸੀ ਔਰ ਹੁਣ ਵੀ ਜਿਹੜੇ ਤੇ ਹੱਲੇ ਤੱਕ ਜਿਹੜੇ ਨਹੀਂ ਪਹੁੰਚੇ ਉਹ ਵੀ ਆਓ, ਇਸ ਬਾਬਾ ਜੀ ਦੇ ਵਿਆਹ ਦੀਆਂ ਰੌਣਕਾਂ ਨੂੰ ਵਧਾਈਏ ਜੀ।
ਸ਼ੈਰੀ ਸਾਹਿਬ, ਸੀਐਮ ਦੇ ਪਰਿਵਾਰ ਚੋਂ ਕੋਈ ਆ ਰਿਹਾ, ਸੂਚਨਾ ਸੀ ਕਿ ਕੋਈ ਉਹਨਾਂ ਪਰਿਵਾਰ ਦੇ ਵਿੱਚੋਂ ਕੋਈ ਮੈਂਬਰ ਆ ਰਿਹਾ, ਕੌਣ ਆ ਰਿਹਾ ਇਹ ਵੀ ਦੱਸ ਦਿਓ ਥੋੜ੍ਹਾ।
ਹਾਂ, ਮੈਂ ਦੱਸਣਾ ਚਾਹੁੰਦਾ ਜੀ, ਅ, ਕਈ ਮੰਤਰੀ ਸਾਹਿਬਾਨ, ਸਾਡੇ ਕੁਲਦੀਪ ਸਿੰਘ ਧਾਲੀਵਾਲ ਜੀ ਕੈਬਨਿਟ ਮਿਨਿਸਟਰ, ਉਹ ਵੀ ਆਉਣਗੇ ਜੀ, ਅ, ਲਾਲ ਚੰਦ ਕਟਾਰੂ ਜੀ ਕੈਬਨਿਟ ਮਿਨਿਸਟਰ, ਉਹ ਵੀ ਪਹੁੰਚਣਗੇ ਜੀ। ਔਰ ਅ, ਮੰਤਰੀ ਸਾਹਿਬ ਦੇ, ਸੀਐਮ ਸਾਹਿਬ ਦੇ ਮਿਸਿਸ ਭਾਬੀ ਜੀ ਸਾਡੇ, ਉਹਨਾਂ ਨੇ ਵੀ ਮੈਨੂੰ ਆਸ਼ਵਾਸਨ ਦਿੱਤਾ ਵਾ ਵੀ ਮੈਂ ਅ, ਜੇ ਬਾਹਰ ਨਾ ਗਈ ਤੇ ਮੈਂ ਵੀ ਜ਼ਰੂਰ ਪਹੁੰਚੂਗੀ। ਸੋ ਅ, ਅਸੀਂ ਇੰਤਜ਼ਾਰ ਕਰ ਰਹੇ ਹਾਂ।
ਤੋ ਕਿਸ ਤਰ੍ਹਾਂ ਦੀ ਤਿਆਰੀ ਹੈ ਵੱਖਰੀ ਇਸ ਵਾਰ welcome ਦੀ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਅ, ਦੇ- ਦੇਖੋ ਜੀ, ਮੈਂ ਦੱਸਣਾ ਚਾਹੁੰਦਾ ਵੀ ਅ, ਕਾਂਗਰਸ ਵੇਲੇ ਇੱਕ ਸਾਡੇ ਇੱਥੇ ਬਿਲਡਿੰਗ ਦੇ ਵਿੱਚ ਬਲਾਸਟ ਹੋ ਗਿਆ ਸੀ, ਬਾਬਾ ਜੀ ਦਾ ਵਿਆਹ ਦਾ ਦਿਨ ਸੀ, ਤੇ ਉਸ ਤੋਂ ਬਾਅਦ ਬਾਅਦ ਵਿੱਚ ਫਿਰ ਆਤਿਸ਼ਬਾਜ਼ੀ ਜਿਹੜੀ ਹੈ, ਜਦੋਂ ਪਾਲਕੀ ਸਾਹਿਬ ਪਹਿਲਾਂ ਆਉਂਦੀ ਰਹੀ ਹੈ ਤੇ ਉਹੋ ਹੀ ਬੰਦੇ ਆਤਿਸ਼ਬਾਜ਼ੀ ਜਿਹੜੀ ਅ, ਚਲਾਉਂਦੇ ਅ, ਚਲਾਉਂਦੇ ਸੀ। ਪਰ ਮੈਂ ਦੇਖਿਆ ਵੀ ਦੋ ਤਿੰਨ ਵਾਰ ਜਦੋਂ ਉਸ ਤੋਂ ਬਾਅਦ ਪਾਲਕੀ ਸਾਹਿਬ ਆਈ ਹੈ ਤੇ ਆਤਿਸ਼ਬਾਜ਼ੀ ਨਹੀਂ ਚੱਲੀ। ਇਸ ਵਾਰ ਮੈਂ ਆਪਣੇ ਪ੍ਰਾਪਰਲੀ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ, ਜਦੋਂ ਪਾਲਕੀ ਸਾਹਿਬ ਉੱਥੇ ਪਹੁੰਚੇ ਹਸਰੀ ਦੇ ਪੁਲ ਤੇ, ਆਪਾਂ ਇੱਕ ਅਲੌ ਵੀ ਵਧੀਆ ਢੰਗ ਦੇ ਨਾਲ ਇੱਕ ਉੱਥੇ ਆਤਿਸ਼ਬਾਜ਼ੀ ਦਾ ਵੀ ਜਿਹੜਾ ਦ੍ਰਿਸ਼ ਇੱਕ ਵੇਖਣ ਯੋਗ ਹੋਊਗਾ। ਆਪਾਂ ਜੀ ਆਇਆਂ ਜੀ ਆਇਆਂ ਨੂੰ ਸਾਰੇ ਸ਼ਹਿਰ ਵਾਸੀ ਆਪਾਂ ਹਸਰੀ ਦੇ ਪੁਲ ਤੇ ਆ ਕੇ ਖੜ੍ਹ ਕੇ ਆ ਕੇ ਪਾਲਕੀ ਸਾਹਿਬ ਦਾ ਜੀ ਆਇਆਂ ਨੂੰ ਕਰਾਂਗੇ, ਫੁੱਲਾਂ ਦੀ ਵਰਖਾ ਵੀ ਹੋਊਗੀ ਤੇ ਆਤਿਸ਼ਬਾਜ਼ੀ ਦਾ ਦ੍ਰਿਸ਼ ਜਿਹੜਾ ਉਹ ਵੇਖਣ ਯੋਗ ਹੋਊਗਾ।
ਜਿਹੜੇ ਹੁੱਲੜਬਾਜ਼ ਆਉਂਦੇ ਆ, ਜਿਹੜਾ ਥੋੜ੍ਹਾ ਮਾਹੌਲ ਖਰਾਬ ਕਰਦੇ ਆ, ਇਸ ਵਾਰ ਨਿਹੰਗ ਜਥੇਬੰਦੀਆਂ ਵੀ ਅੱਗੇ ਆਈਆਂ, ਪੁਲਿਸ ਪ੍ਰਸ਼ਾਸਨ ਵੀ ਅੱਗੇ ਆਇਆ, ਤੁਸੀਂ ਕੀ ਬੇਨਤੀ ਕਰਨਾ ਚਾਹੋਗੇ?
ਦੇਖੋ ਜੀ, ਅ, ਗੱਲ ਤੇ ਹੁੱਲੜਬਾਜ਼ਾਂ ਦੀ ਆ। ਮੈਂ ਇਹ ਕਹਿ ਸਕਦਾ ਵੀ ਪਿਛਲੀ ਵਾਰੀ ਵੀ ਦੇਖੋ, ਸੌ ਦੇ ਵਿੱਚੋਂ ਮੈਂ ਇਹ ਨਹੀਂ ਕਹਿ ਸਕਦਾ ਵੀ ਸੌ ਦੇ ਵਿੱਚੋਂ ਸੌ ਹੀ ਨੰਬਰ ਪਾਸ ਆ ਆਪਾਂ, ਸੌ ਦੇ ਵਿੱਚੋਂ ਇਹ ਆ ਵੀ ਨੜਿੰਨਵੇਂ ਪਰਸੈਂਟ ਆਪਾਂ ਜਿਹੜੇ ਆ ਕਾਮਯਾਬ ਰਹੇ ਆ। ਬਟ ਇਹਦੇ ਵਿੱਚ ਕਿਤੇ ਨਾ ਕਿਤੇ ਬਾਅਦ ਵਿੱਚ ਬਾਬਾ ਜੀ ਦੇ ਵਿਆਹ ਤੋਂ ਬਾਅਦ ਇੱਕ ਦੋ ਵੀਡੀਓ ਜ਼ਰੂਰ ਆਈਆਂ ਨੇ ਵੀ ਆ ਆ ਫਲਾਣੀ ਜਗ੍ਹਾ ਤੇ ਇੱਥੇ ਇਹਨਾਂ ਨੇ ਇਹ ਕੰਮ ਕੀਤਾ। ਬਟ ਇਸ ਵਾਰ ਹੁੱਲੜਬਾਜ਼ਾਂ ਵਾਸਤੇ ਵੀ ਪ੍ਰਾਪਰਲੀ ਪੁਲਿਸ ਨੇ ਵੀ ਪੂਰੀ ਤਿਆਰੀ ਕੱਸੀ ਹੋਈ ਆ। ਵੇਖੋ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵਾਂ, ਉਹ ਵੀ ਅ, ਹੁੱਲੜਬਾਜ਼ ਵੀ ਕਿਹੜੇ ਨੇ, ਕੋਈ ਪਾਕਿਸਤਾਨੋਂ ਤੇ ਆਉਂਦੇ ਨਹੀਂ, ਉਹ ਵੀ ਸਾਡੇ ਪਰਿਵਾਰਾਂ ਦੇ ਜੀ ਨੇ। ਮੈਂ ਉਹਨਾਂ ਨੂੰ ਵੀ ਕਹਿੰਦਾ ਵਾਂ ਵੀ ਆਪਾਂ ਐਸਾ ਮਾਹੌਲ ਦਈਏ, ਸਾਡੀਆਂ ਵੀ ਮਾਵਾਂ ਭੈਣਾਂ ਨੇ ਘਰੇ, ਸਾਰਾ ਪਰਿਵਾਰ ਹੈ, ਅਸੀਂ ਐਸਾ ਮਾਹੌਲ ਬਟਾਲੇ ਨੂੰ ਸਿਰਜੀਏ ਤਾਂ ਜੋ ਕਿ ਘਰ ਦੇ ਵਿੱਚੋਂ ਸਾਡੀ ਮਾਂ ਭੈਣ ਨੂੰ ਇਹ ਨਾ ਲੱਗੇ ਵੀ ਬਾਹਰ ਮੇਲਾ ਜੀ ਹੁੱਲੜਬਾਜੀ ਹੋਊਗੀ। ਆਉਣ, ਆ ਕੇ ਇੰਨੀ ਗੱਲ ਜ਼ਰੂਰ ਕਹਿਣ ਵੀ ਵਾਕਿਆ ਹੀ ਵੀ ਬਾਬਾ ਜੀ ਦਾ ਵਿਆਹ ਵੇਖਣ ਵਾਲਾ ਸੀ। ਸੰਗਤਾਂ ਦਾ ਅ, ਜਿਹੜਾ ਅ, ਕਹਿ ਸਕਦੇ ਆ ਵੀ ਉਹਨਾਂ ਦਾ ਵੀ ਜਿਹੜਾ ਵੱਖਰੇ ਢੰਗ ਨਾਲ ਇੱਕ ਤਰੀਕਾ ਸਲੀਕਾ ਬਾਬਾ ਜੀ ਦੇ ਵਿਆਹ ਵਾਲਾ, ਉਹ ਵੀ ਵੇਖਣ ਵਾਲਾ ਸੀ। ਇਹਦੇ ਵਿੱਚ ਆਪਣੇ ਆਪ ਹੀ ਜਦੋਂ ਬਟਾਲੇ ਦੀ ਟੌਰ ਬਣਨੀ ਹੈ ਤੇ ਨੈਚੁਰਲੀ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੀ ਟੌਰ ਬਣੂਗੀ ਵੀ ਵਾਕਿਆ ਜੇ ਬਾਹਰੋਂ ਸੰਗਤਾਂ ਆਉਂਦੀਆਂ ਨੇ, ਉਹ ਸਾਡੇ ਤੋਂ ਕੁਝ ਸਿੱਖ ਕੇ ਜਾਣ ਵੀ ਵਾਕਿਆ ਯਾਰ ਗਏ ਹਾਂ ਆਪਾਂ ਬਟਾਲੇ ਤੇ ਬਟਾਲੇ ਦੇ ਵਿੱਚ ਆਹ ਕੁਝ ਸਿੱਖਣ ਨੂੰ ਮਿਲਿਆ। ਸੋ ਮੈਂ ਇਹ ਬੇਨਤੀ ਕਰਦਾ ਆਪਣੇ ਸਾਰੇ ਹੀ ਬਟਾਲੇ ਦੇ ਮ, ਲਾਗਲੇ ਪਿੰਡਾਂ ਦੇ, ਬਟਾਲਾ ਅ, ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਤਗੜੇ ਹੋ ਕੇ ਵਧੀਆ ਢੰਗ ਨਾਲ ਇੱਕ ਬਾਬਾ ਜੀ ਦਾ ਮਾਹੌਲ ਵਿਆਹ ਦਾ ਜਿਹੜਾ ਉਹਨੂੰ ਹੋਰ ਵਧੀਆ ਬਿਹਤਰੀਨ ਬਣਾਈਏ।
ਤੋ ਇਹ ਸੀ ਜੀ ਵਿਧਾਇਕ ਸ਼ੈਰੀ ਕਲਸੀ, ਜਿਹੜੇ ਕਿ ਪਹਿਲੇ MLA ਨੇ ਕਿ ਅੱਗੇ ਹੋ ਕੇ ਸਾਰੇ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਸੰਗਤਾਂ ਨੂੰ ਉਹਨਾਂ ਨੇ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ, ਵੱਧ ਚੜ੍ਹ ਕੇ ਆਓ, ਅਲੌਕਿਕ ਨਜ਼ਾਰਾ ਵੇਖਣ ਨੂੰ ਮਿਲੇਗਾ। ਵੇਖਦੇ ਰਹੋ ਚੈਨਲ The R N News.